ਇਸ ਵੇਲੇ ਦੀ ਵੱਡੀ ਖਬਰ Bathinda ਤੋਂ ਸਾਹਮਣੇ ਆ ਰਹੀ ਹੈ, ਜਿੱਥੇ Bathinda ਦੇ ਵਿੱਚ ਇੱਕੋ ਹੀ ਸ਼ਮਸ਼ਾਨ ਘਾਟ 'ਚ ਇੱਕੋ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਚਿਖਾ ਨੂੰ ਅੱਗ ਲਗਾਈ ਗਈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ Banur ਦੇ ਵਿੱਚ ਇੱਕੋ ਕਾਰ ਦੇ ਵਿੱਚੋਂ ਤਿੰਨ ਪਰਿਵਾਰਕ ਮੈਂਬਰਾਂ ਦੀ ਜਿਹੜੀ ਹੈ ਡੈੱਡ ਬੋਡੀ ਉਹ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਸੰਦੀਪ ਸਿੰਘ ਨਾਮਕ ਪ੍ਰਾਪਰਟੀ ਡੀਲਰ ਦੀ ਪਰਿਵਾਰ ਦੀਆਂ ਡੈੱਡ ਬੋਡੀਆਂ ਨੇ, ਜਿਸ ਤੋਂ ਬਾਅਦ ਹੁਣ ਅੱਜ ਉਹਨਾਂ ਦਾ ਸੰਸਕਾਰ Bathinda ਦੇ ਵਿੱਚ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਦੇਰ ਸ਼ਾਮ Banur ਦੇ ਤੇਪਲਾ ਰੋਡ ਦੇ ਉੱਤੇ ਇੱਕ ਕਾਰ ਖੜੀ ਮਿਲਦੀ ਹੈ, ਜਿਸ ਦੇ ਅੰਦਰ ਤਿੰਨ ਲਾਸ਼ਾਂ ਪਈਆਂ ਹੁੰਦੀਆਂ ਨੇ ਤੇ ਪੁਲਿਸ ਜਾਂਚ ਦੇ ਵਿੱਚ ਪਤਾ ਲੱਗਦਾ ਹੈ ਤਾਂ ਇੱਕ ਲਾਸ਼ ਜਿਹੜੀ ਹੈ ਉਹ ਪ੍ਰਾਪਰਟੀ ਡੀਲਰ ਦਾ ਕੰਮ ਕਰਨ ਵਾਲੇ ਸੰਦੀਪ ਸਿੰਘ ਦੀ ਹੈ ਤੇ ਇੱਕ ਉਸਦੇ ਪੁੱਤਰ ਦੀ ਲਾਸ਼ ਹੈ ਤੇ ਤੀਸਰੀ ਲਾਸ਼ ਉਸਦੀ ਧਰਮ ਪਤਨੀ ਦੀ ਹੈ। ਤਾਂ ਪੁੱਤਰ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਸਾਲ ਦੇ ਪੁੱਤਰ ਦੀ ਪਛਾਣ ਜਿਹੜੀ ਹੈ ਅਭੇ ਦੇ ਵਜੋਂ ਹੋਈ ਹੈ ਤੇ ਇਸ ਤੋਂ ਇਲਾਵਾ ਉਸ ਦੀ ਪਤਨੀ ਦੀ ਉਮਰ ਜਿਹੜੀ ਹੈ ਬਿਆਲੀ ਸਾਲ ਦੱਸੀ ਜਾ ਰਹੀ ਹੈ ਤੇ ਨਾਮ ਮਨਦੀਪ ਕੌਰ ਦੱਸਿਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਇਹ ਪ੍ਰਾਪਰਟੀ ਡੀਲਰ ਜਿਹੜਾ ਹੈ ਇਹ ਆਪਣੇ ਬੇਟੇ ਦੀ ਬਿਮਾਰੀ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਹੈ ਪਰੇਸ਼ਾਨ ਰਹਿੰਦਾ ਸੀ, ਤਾਂ ਪੂਰਾ ਪਰਿਵਾਰ ਬੇਟੇ ਦੀ ਸਿਹਤ ਨੂੰ ਲੈ ਕੇ ਖਾਸਾ ਪਰੇਸ਼ਾਨ ਰਹਿੰਦਾ ਸੀ, ਜਿਸ ਤੋਂ ਬਾਅਦ ਕੱਲ੍ਹ ਸ਼ਾਮ Banur ਦੇ ਕੋਲ ਇੱਕ ਫੋਰਚੂਨਰ ਕਾਰ ਜਿਹੜੀ ਹੈ ਖੜੀ ਹੋਈ ਮਿਲਦੀ ਹੈ, ਜਿਸ ਤੋਂ ਬਾਅਦ ਇਲਾਕਾ ਵਾਸੀ ਸ਼ਿਕਾਇਤ ਜਿਹੜਾ ਨੇ ਉਹ ਪੁਲਿਸ ਨੂੰ ਦਿੰਦੇ ਨੇ ਕਿ ਕਾਰ ਦੇ ਅੰਦਰ ਲਾਸ਼ ਪਈ ਹੋਈ ਹੈ। ਤਾਂ ਜਦੋਂ ਪੁਲਿਸ ਆ ਕੇ ਦੇਖਦੀ ਹੈ ਤਾਂ ਤਿੰਨ ਲਾਸ਼ਾਂ ਜਿਹੜੀਆਂ ਨੇ ਬਰਾਮਦ ਹੁੰਦੀਆਂ ਨੇ, ਜਿਸ ਦੇ ਵਿੱਚ ਇੱਕ ਸੰਦੀਪ ਸੰਦੀਪ ਤੇ ਉਸ ਦੀ ਧਰਮ ਪਤਨੀ ਤੇ ਉਸ ਦੇ ਬੇਟੇ ਅਭੇ ਦੀ ਲਾਸ਼ ਹੁੰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬੇਟੇ ਦੀ ਬਿਮਾਰੀ ਦੇ ਕਾਰਨ ਉਸ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਬੇਟੇ ਕੋਈ ਇਸ ਬਿਮਾਰੀ ਦੇ ਨਾਲ ਸੰਕਰਮਿਤ ਸੀ, ਜਿਸ ਕਾਰਨ ਉਸ ਦੇ ਵੱਲੋਂ ਇਹ ਕਾਫੀ ਪਰੇਸ਼ਾਨ ਰਿਹਾ ਜਾਂਦਾ ਸੀ। ਪਿਛਲੇ ਲੰਬੇ ਸੇ ਚਿਰ ਤੋਂ ਪੂਰਾ ਪਰਿਵਾਰ ਆਪਣੇ ਬੇਟੇ ਦੀ ਬਿਮਾਰੀ ਨੂੰ ਲੈ ਕੇ ਪਰੇਸ਼ਾਨ ਸੀ, ਜਿਸ ਕਰਕੇ ਸਭ ਤੋਂ ਪਹਿਲਾਂ ਉਸ ਦੇ ਵੱਲੋਂ ਆਪਣੇ ਪੁੱਤਰ ਨੂੰ ਗੱਡੀ ਦੇ ਵਿੱਚ ਗੋਲੀ ਮਾਰੀ ਗਈ, ਫਿਰ ਆਪਣੀ ਪਤਨੀ ਦੇ ਗੋਲੀ ਮਾਰੀ ਗਈ ਤੇ ਅੰਤ ਦੇ ਵਿੱਚ ਆਪਣੇ ਵੀ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ ਗਈ। ਜਿਸ ਤੋਂ ਬਾਅਦ ਅੱਜ ਤਾਂ ਉਹਨਾਂ ਦੇ ਪੁਰਾਣੇ ਪਿੰਡ ਜਿੱਥੋਂ ਦੇ ਰਹਿਣ ਵਾਲੇ ਨੇ Bathinda ਦੇ ਸਿੱਖਵਾਲਾ ਪਿੰਡ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ Bathinda ਤੋਂ ਸਾਹਮਣੇ ਆ ਰਹੀ ਹੈ, ਜਿੱਥੇ Bathinda ਦੇ ਵਿੱਚ ਇੱਕੋ ਹੀ ਸ਼ਮਸ਼ਾਨ ਘਾਟ 'ਚ ਇੱਕੋ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਚਿਖਾ ਨੂੰ ਅੱਗ ਲਗਾਈ ਗਈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ Banur ਦੇ ਵਿੱਚ ਇੱਕੋ ਕਾਰ ਦੇ ਵਿੱਚੋਂ ਤਿੰਨ ਪਰਿਵਾਰਕ ਮੈਂਬਰਾਂ ਦੀ ਜਿਹੜੀ ਹੈ ਡੈੱਡ ਬੋਡੀ ਉਹ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਸੰਦੀਪ ਸਿੰਘ ਨਾਮਕ ਪ੍ਰਾਪਰਟੀ ਡੀਲਰ ਦੀ ਪਰਿਵਾਰ ਦੀਆਂ ਡੈੱਡ ਬੋਡੀਆਂ ਨੇ, ਜਿਸ ਤੋਂ ਬਾਅਦ ਹੁਣ ਅੱਜ ਉਹਨਾਂ ਦਾ ਸੰਸਕਾਰ Bathinda ਦੇ ਵਿੱਚ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਦੇਰ ਸ਼ਾਮ Banur ਦੇ